ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਤੇ ਅਸੀਂ ਆ ਬੂਟੇ ਵੰਡ ਰਹੇ ਹਾਂ ਜੀ। ਚਲੋ ਜੀ, ਉਸ ਦੁਕਾਨ ਦੇ ਕੋਲ ਲੈ ਚਲੋ। ਆ ਨਿੱਕੇ ਨਿੱਕੇ ਜਵਾਕ ਬੈਠੇ ਨੇ, ਪਰੀ ਵੀ। ਚੰਨ ਸਿੰਘ ਦੀ ਗੱਡੀ ਖੜੀ ਜੀ।
ਆਹ ਕਿਹਦਾ ਬੂਟਾ ਹੈ? ਚੱਲ।
ਲਓ ਜੀ, ਆਹ ਬੂਟੇ ਅੱਜ ਵੰਡ ਦੇਣੇ ਨੇ ਤੇ ਆਪਣੇ ਸਾਢੇ ਪੰਦਰਾਂ ਹਜ਼ਾਰ ਬੂਟਾ ਹੋਣੇ ਚੰਨ ਆ ਵੰਡੇ ਗਏ ਤਾਂ ਠੀਕ ਹੈ ਜੀ। ਤੇ ਆਇਓ ਫਟਾਫਟ ਆਇਓ ਜਿੰਨ ਨਾਲ ਜਾਣਾ ਜੀ। ਓ ਨਾ ਹੋਵੇ ਇਹ ਉਹ ਨਿੱਕਾ ਕਾਕੂ ਵੀ ਇਹਦਾ ਵੀ ਬੂਟੇ ਵੰਡਦੇ ਪਏ ਨੇ। ਆਏ ਵੀ ਆਏ Golu ਕੀ Golu ਕੀ ਭਾਵੇਂ ਆਇਓ ਤੇ ਭਾਵੇਂ ਲਾੜੀ ਆਇਓ, ਚੰਨ ਕਰਿਆਨੇ ਦੀ ਦੁਕਾਨ ਤੇ ਆਇਓ ਫਟਾਫਟ। ਪੰਦਰਾਂ ਅਗਸਤ ਦੀ ਖੁਸ਼ੀ ਬੂਟੇ ਵੰਡ ਰਹੇ ਆ। ਆਹ ਚੰਨ ਦੀ ਗੱਡੀ ਜੀ। ਨਾਲ ਪ੍ਰਸ਼ਾਦ ਵੰਡਾਂਗੇ ਅਸੀਂ ਜੀ। ਆਹ ਨਹਿਰ ਹੈ ਜੀ, ਉੱਥੇ ਵਾਲੀ ਨਰਸਰੀ ਜੀ ਮੋਰਚੇ ਦੇ ਅਗਲੇ ਪਾਸੇ। ਤੇ ਮੈਂ ਤੁਹਾਡਾ ਡਾਕਟਰ ਬਾਬੂ ਰਾਮ Sandha Golu ਕੀ ਤੇ ਆਪਣਾ ਚੈਨਲ ਬਣਾਇਆ ਜੀ Sandha Babu Golu ke ਜਾਂ Golu ਕੇ ਪੀ ਬੀ ਸਤੱਤਰ, ਦੋਵੇਂ ਸਾਥ ਹੈ ਸਤੱਤਰ ਜੀ। ਠੀਕ ਹੈ ਜੀ, ਚਲੋ ਲੈ ਜਾਓ ਬੂਟੇ ਜੀ। ਹੈਲਪਰ ਆਇਆ, ਲੈ ਆ ਬੂਟੇ ਜਿੰਨੇ ਮਰਜ਼ੀ ਅੱਜ। ਸਰਾਰੀ ਕਰਿਆਨਾ ਸਟੋਰ ਅਤੇ ਡੇਅਰੀ ਫਾਰਮ। ਆਹ ਮੈਨੂੰ ਲੱਗਦਾ ਉਹਦੇ ਭਰਾ ਦੀ ਦੁਕਾਨ ਸੁੱਖੇ ਦੀ। ਲੈ ਆਹ ਮੁੰਡਾ ਬੜੀ ਸੇਵਾ ਕਰ ਰਿਹਾ।
ਲਿਫਾਫਾ ਕੋਈ ਆ ਉੱਥੋਂ ਹੈ। ਥੱਲੇ ਲਿਫਾਫਾ ਲੈ ਗਈ, ਲਿਫਾਫਾ ਲੈ ਕੇ ਜਾ।
ਲਓ ਜੀ, ਨਾਲ ਉੱਥੇ ਲਿਫਾਫਾ ਲਿਆ ਲੱਭ ਕੇ।
ਲਿਫਾਫਾ ਲਿਆ ਥੱਲੇ ਲੈ ਗਈ।
ਮੈਂ ਚੰਨਾ ਆਈ ਨੂੰ ਅੰਦਰ ਲੱਭ ਜਾਏਗਾ ਲਿਫਾਫਾ।
ਉਹ ਥੱਲੇ ਪਏ ਨੇ।
ਚਲੋ ਆਹ ਫੌਜੀ ਸਾਹਿਬ ਨੇ ਜੀ, ਤੇ ਇਹ ਰੁੱਖ ਲਾਉਣ ਲੱਗੇ ਜੀ, ਬੜੀ ਮਿਹਰਬਾਨੀ। ਤੇ ਹੈਲਪਰ ਤਾਂ ਅੱਗੇ ਵੀ ਲਾਈ ਜਾਂਦਾ ਤੇ ਅੱਜ ਫਿਰ ਜਾਊ ਇਹ। ਤੇ ਆਹ ਬਾਈ ਬੜੇ ਲਾਉਂਦਾ ਰੁੱਖ, ਬੜੇ ਸ਼ੌਂਕ ਨਾਲ ਲੋਕਾਂ ਜ਼ਮੀਨਾਂ ਵਿੱਚ ਲਾ ਦਿੰਦਾ।
ਕੀ ਆਂਦਾ ਹੈ?
ਭਾਵੇਂ ਲੋਕੀ ਪੱਟਦੇ ਹੋਣ ਪਰ ਲਾ ਦਿੰਦਾ ਧੱਕੇ ਧੁੱਕੇ ਨਾਲ, ਪਰਵਾਹ ਨਹੀਂ ਕਰਦਾ। ਅਸੀਂ ਉਹ ਤਾਂ ਹੀ ਰੱਖੀ ਆਓ।
ਨੌ।
ਨਹੀਂ, ਉਹ ਬਸ ਕੋਈ ਇਹ ਵੰਡੇ ਜਾਣੇ ਨੇ ਕਿ ਉਹ ਇਹ ਹੁਣੇ ਵੰਡ ਰਹੇ ਨੇ ਆਪਾਂ। ਇਹ ਤਾਂ ਸੇਵਾ ਤਾਂ ਥੋੜੇ ਨੇ ਬਸ।
ਉਹ ਤੇਰੀ।
ਅੱਛਾ ਗਿਆ ਸੀ। ਜੰਮੂ ਹੋਰ ਪਏ ਸੀ ਨਾ? ਅੱਛਾ, ਜੰਮੂ ਦੇ ਅੱਗੇ ਹੋਰ ਲੈ ਆਈਏ। ਨਹੀਂ, ਫੁੱਟ ਪੈਣਾ ਇਹਦਾ ਕੋਲ।
ਇਹ ਫੋਟੋ ਇਹਦਾ ਉਹ ਅੱਗੇ ਟਾਹਲੀ ਸੁੱਕੀ ਦੀ ਉਹ ਫੋਟੋ।
ਲਓ ਜੀ, ਆਹ ਚੰਨ ਨੂੰ ਪਤਾ ਹੀ ਤੁਹਾਨੂੰ, ਚੰਨ ਕਰਿਆਨਾ ਲਾੜੀਆਂ, ਬੜੀ ਸੇਵਾ ਕਰਦਾ ਜੀ ਇਹ ਵੀ। ਠੀਕ ਹੈ, ਤੇ ਬਾਕੀ ਆ ਫੋਨ ਆਉਂਦੇ ਸੀ ਵੀ ਡਾਕਟਰ ਸਾਹਿਬ ਕੋਈ ਸੇਵਾ ਸੁਵਾ ਕਿਵੇਂ ਪਾਈਏ ਜੀ। ਤੇ ਹੁਣ ਤੁਹਾਨੂੰ ਨੰਬਰ ਦੱਸਣ ਲੱਗਿਆ ਜੀ, ਅਠਾਨਵੇਂ ਸੱਤ ਸੌ ਉਨਾਨਵੇਂ ਤੇ ਇਕਹੱਤਰ ਇੱਕ ਸੌ ਇਕਾਨਵੇਂ, ਅਠਾਨਵੇਂ ਸੱਤ ਸੌ ਉਨਾਨਵੇਂ ਇਕਹੱਤਰ ਇੱਕ ਸੌ ਇਕਾਨਵੇਂ, ਚਰਨਜੀਤ ਸਿੰਘ ਸੀ ਐਮ ਆਵੇਗਾ ਜੀ। ਤੇ ਮੇਰਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਪੰਜਾਹ ਪਚਵੰਜਾ ਚਾਰ ਸੌ ਇੱਕ, ਦਸ ਵੀਹ ਤੀਹ ਸੌ ਪੰਜਾਹ ਜਿੰਨੇ ਦੀ ਪਾ ਸਕਦੇ ਜੀ। ਤੇ ਗੂਗਲ ਪੇ ਵਗੈਰਾ ਜੋ ਵੀ ਤੁਸੀਂ ਕਰਨਾ ਹੈ ਕਰ ਸਕਦੇ ਜੀ। ਤੇ ਬਾਕੀ ਵੀਡੀਓ ਜ਼ਰੂਰ ਤੁਸੀਂ ਸਬਸਕ੍ਰਾਈਬ ਲਾਈਕ ਵਗੈਰਾ ਕੀਤੀ ਕਰੋ, ਹੈਂ, ਸ਼ੇਅਰ ਸ਼ੁਰ ਕੀਤੀ ਕਰੋ ਜ਼ਰੂਰ, ਤੇ ਵੀ ਵੀਡੀਓ ਲੋਕਾਂ ਨੂੰ ਪਹੁੰਚੇ ਤੇ ਆਂ ਦੇ ਕਿਸੇ ਲੋਕਾਂ ਨੂੰ ਆਦਤ ਪਵੇ ਵੀ ਰੁੱਖ ਲਾਈਏ। ਤੇ ਮੈਂ ਇਕੱਲਾ ਬੰਦਾ ਸ਼ੁਰੂ ਹੋਇਆ ਸੀ ਤੇ ਹੁਣ ਸਾਡੀ ਬੜੀ ਵੱਡੀ ਟੀਮ ਹੋ ਗਈ, ਘੱਟੋ ਤੀਹ ਚਾਲੀ ਬੰਦੇ ਅਸੀਂ ਜੁੜ ਚੁੱਕੇ ਹਾਂ। ਤੇ ਬਾਕੀ ਪਿੰਡਾਂ ਦੇ ਵੀਡੀਓ ਵੇਖ ਕੇ ਨਾ ਉਹ ਵੀ ਦਸ ਦਸ ਬੰਦੇ ਕਮੇਟੀਆਂ ਬਣਾ ਕੇ ਤੇ ਰੁੱਖ ਵੰਡੀ ਜਾਂਦੇ ਜੀ। ਤੇ ਕੋਈ ਗੱਲ ਨਹੀਂ, ਦਸ ਵੀਹ ਮਹੀਨੇ ਦੇ ਮਗਰ ਲਾਣੇ ਪੈਂਦੇ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਤੇ ਇਹ ਆਕਸੀਜਨ ਬਹੁਤ ਜ਼ਰੂਰੀ ਹੈ ਹਰੇਕ ਬੰਦੇ ਵਾਸਤੇ, ਹਰੇਕ ਪਸ਼ੂ ਵਾਸਤੇ, ਹਰੇਕ ਜੀਅ ਵਾਸਤੇ। ਤੇ ਆਕਸੀਜਨ ਕਰਕੇ ਆਪਾਂ ਇਹ ਰੁੱਖ ਲਾ ਰਹੇ ਹਾਂ ਜੀ। ਤੇ ਛਾਂ ਦੀ ਛਾਂ, ਤੇ ਕਿਸੇ ਨੂੰ ਲੱਕੜ ਵੀ ਕੰਮ ਆਵੇਗੀ। ਤੇ ਅੱਗੇ ਤੁਹਾਨੂੰ ਕਿਹਾ ਵੀ ਬੰਦਾ ਜੀ ਜਨਮ ਲੈਂਦਿਆਂ ਤੇ ਮਰਦਿਆਂ ਤੀਕਰ ਲੱਕੜ ਤੋਂ ਬਿਨਾਂ ਨਹੀਂ ਸਰਦਾ ਆਪਣਾ। ਠੀਕ ਹੈ ਜੀ। ਤੇ ਰੁੱਖ ਲਾਓ ਤੁਸੀਂ ਜ਼ਰੂਰ, ਬੜੀ ਮਿਹਰਬਾਨੀ, ਰੱਬ ਭਲਾ ਕਰੇ ਜੀ। ਤੇ ਠੀਕ ਹੈ ਜੀ।